ਹਰੇਕ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਇੱਕ ਚੰਗਾ ਮੁਕਾਮ ਹਾਸਲ ਕਰਨ ਅਤੇ ਦੇਸ਼ ਵਿਦੇਸ਼ ਵਿੱਚ ਉਹਨਾਂ ਦਾ ਨਾਮ ਰੋਸ਼ਨ ਕਰਨ। ਉਸੇ ਸੁਪਨੇ ਨੂੰ ਪੂਰਾ ਕਰਦੇ ਹੋਏ ਅਜਨਾਲਾ ਦੀ ਧੀ ਕੋਮਲਜੀਤ ਕੌਰ, ਜਿਸ ਨੇ ਪੱਚੀ ਸਾਲ ਦੀ ਉਮਰ 'ਚ ਕਨੇਡਾ ਦੀ ਪੁਲਿਸ 'ਚ ਕਰੈਕਸ਼ਨਲ ਪੀਸ ਅਫਸਰ ਬਣ ਕੇ ਆਪਣੇ ਮਾਤਾ ਪਿਤਾ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਇਸ ਨੂੰ ਲੈ ਕੇ ਕੋਮਲਜੀਤ ਕੌਰ ਦੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਅਤੇ ਪਰਿਵਾਰਕ ਮੈਂਬਰ ਇੱਕ ਦੂਸਰੇ ਦਾ ਮੂੰਹ ਵੀ ਮਿੱਠਾ ਕਰਾ ਰਹੇ ਹਨ। ਉੱਥੇ ਹੀ ਇਲਾਕੇ ਦੇ ਲੋਕ ਅਤੇ ਰਿਸ਼ਤੇਦਾਰ ਵੀ ਫੋਨ ਕਰਕੇ ਕੋਮਲਜੀਤ ਕੌਰ ਦੇ ਮਾਤਾ ਪਿਤਾ ਨੂੰ ਵਧਾਈ ਦੇ ਰਹੇ ਹਨ ਅਤੇ ਅਨੇਕਾਂ ਲੋਕ ਉਹਨਾਂ ਦੇ ਘਰ ਵੀ ਪਹੁੰਚ ਰਹੇ ਹਨ। ਇਸ ਮੌਕੇ ਤੇ ਕੋਮਲਜੀਤ ਕੌਰ ਦੇ ਮਾਤਾ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਧੀ ਦੇ ਉੱਤੇ ਬਹੁਤ ਮਾਣ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੀ ਆਪਣੀਆਂ ਧੀਆਂ ਨੂੰ ਪੜ੍ਹਾਈ ਕਰਨ ਦਾ ਪੂਰਾ ਮੌਕਾ ਦੇਣ, ਤਾਂ ਜੋ ਹਰੇਕ ਮਾਂ-ਬਾਪ ਦੇ ਬੱਚੇ ਜਿਹੜੇ ਆ ਉਹ ਉਹਨਾਂ ਦਾ ਨਾਮ ਰੋਸ਼ਨ ਕਰ ਸਕਣ, ਜਿਸ ਤਰ੍ਹਾਂ ਉਹਨਾਂ ਦੀ ਧੀ ਕੋਮਲਜੀਤ ਕੌਰ ਨੇ ਕਨੇਡਾ ਵਿੱਚ ਅਫਸਰ ਬਣ ਕੇ ਕੀਤਾ ਹੈ।
ਮੇਰਾ ਨਾਮ ਰਣਬੀਰ ਕੌਰ ਜੀ, ਬੇਟੀ ਦਾ ਨਾਮ ਕੋਮਲਜੀਤ ਕੌਰ ਜੀ। ਹਾਂਜੀ, ਬੇਟੀ ਨੇ ਬਾਹਰ ਜਾ ਕੇ ਤਰੱਕੀ ਕੀਤੀ, ਚਲੋ ਸਾਨੂੰ ਵਧੀਆ ਲੱਗਦਾ, ਮਾਣ ਮਹਿਸੂਸ ਹੁੰਦਾ ਬੇਟੀ ਤੇ। ਚਲੋ ਉਹਦੀ ਪੜ੍ਹਾਈ ਦਾ ਮੁੱਲ ਪੈ ਗਿਆ ਤੇ ਬਹੁਤ ਚੰਗਾ ਲੱਗਦਾ ਸੁਣ ਕੇ।
ਲੱਗਦਾ ਕਾਫੀ ਮਿਹਨਤੀ ਸੀ, ਮਿਹਨਤ ਉਹਦੀ ਰੰਗ ਲਿਆਈ।
ਹਾਂਜੀ, ਬਹੁਤ ਮਿਹਨਤ ਕਰਦੀ, ਰਾਤ ਨੂੰ ਦੋ ਦੋ ਢਾਈ ਢਾਈ ਵਜੇ ਤੱਕ ਪੜ੍ਹਦੀ ਰਹਿੰਦੀ ਤੇ ਉਹਦਾ ਸੁਪਨਾ ਹੀ ਮੈਂ ਕੋਈ ਮਤਲਬ ਆਫੀਸਰ ਲਾਈਨ ਲੈਣੀ ਆ। ਇਹ ਨਹੀਂ ਪਤਾ ਕਿ ਉਹਨੇ ਇਸ ਤਰ੍ਹਾਂ ਮਤਲਬ ਪੁਲਿਸ ਵਾਲੀ ਲਾਈਨ 'ਚ ਜਾਣਾ। ਉਹਦਾ ਇੱਕ ਡ੍ਰੀਮ ਸੀ ਕਿ ਮੈਂ ਮਤਲਬ ਆਫੀਸਰ ਲਾਈਨ ਲੈਣੀ ਹੈ। ਸੋ
ਗੱਲਬਾਤ ਹੋਈ, ਕਿਸ ਤਰੀਕੇ ਨਾਲ ਖੁਸ਼ੀ ਜ਼ਾਹਰ ਕੀਤੀ?
ਹਾਂਜੀ, ਉਹ ਪਹਿਲਾਂ ਮੈਨੂੰ ਦੱਸਦੀ ਰਹਿੰਦੀ ਸੀ ਵੀ ਮੈਂ ਮਤਲਬ ਮੈਨੂੰ ਉਹਨਾਂ ਨੇ ਹਾਇਰ ਕਰ ਲਿਆ ਤੇ ਮੈਨੂੰ ਮੌਕਾ ਦੇਣ ਡਏ ਆ, ਕਹਿੰਦੇ ਕਿ ਪ੍ਰੋਸੈਸ 'ਚ ਆਓ, ਪ੍ਰੋਸੈਸ ਚਾਲੂ ਕਰੋ। ਤੇ ਉਹ ਫਿਰ ਉਸੇ ਤਰ੍ਹਾਂ ਹੀ ਦਿੰਦੀ ਰਹੀ, ਇੰਟਰਵਿਊਆਂ ਦਿੰਦੀ ਰਹੀ, ਆਪਣਾ ਫਿਟਨੈਸ ਦੇ ਟੈਸਟ ਵੀ ਦਿੰਦੀ ਰਹੀ, ਉਹ ਉਹਨੇ ਕਲੀਅਰ ਕਰ ਕੀਤੇ ਫਿਰ ਸਾਰੇ। ਤੇ ਹਾਂਜੀ, ਉਹਨਾਂ ਦੀ ਫਿਰ ਉਹ ਖਰੀ ਉਤਰੀ, ਉਹਨਾਂ ਦੇ ਜੋ ਉਹਨਾਂ ਦੇ ਨਿਯਮ ਸੀ ਉਹਨੇ ਪੂਰੇ ਕੀਤੇ।
ਖੁਸ਼ੀ ਕਿੰਨੀ ਕੁ ਹੁੰਦੀ ਹੈ ਮਨ ਦੇ ਵਿੱਚ ਧੀ ਨੇ ਨਾਂ ਰੋਸ਼ਨ ਕੀਤਾ?
ਹਾਂਜੀ, ਬਹੁਤ ਖੁਸ਼ੀ ਹੋਈ, ਮਤਲਬ ਚਲੋ ਪੜ੍ਹਦੀ ਤੇ ਉਹਦੀ ਮਿਹਨਤ ਰੰਗ ਲਿਆਈ ਆ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ।
ਹੁਣ ਜਾਓਗੇ, ਮਿਲੋਗੇ ਧੀ ਨੂੰ ਕਿੰਨਾ?
ਹਾਂਜੀ ਹਾਂਜੀ, ਬਿਲਕੁਲ, ਬੇਟੀ ਦੇ ਕੋਲ ਜੂਨ 'ਚ ਜਾਵਾਂਗੇ, ਮਿਲਾਂਗੇ, ਖੁਸ਼ੀ ਸਾਂਝੀ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਧੀਆਂ ਨੂੰ ਪਿੱਛੇ ਰੱਖਦੇ?
ਹਾਂਜੀ। ਹਾਂਜੀ ਹਾਂਜੀ, ਨਹੀਂ ਇਹ ਇਹ ਗਲਤ ਗੱਲ ਆ ਕਿ ਬੇਟੀ ਨੂੰ ਤੁਸੀਂ ਬੇਟੀ ਦੇ ਨਾਲ ਵਿਤਕਰਾ ਕਰੋ। ਅਹ ਸਾਡੇ ਦਿਮਾਗ 'ਚ ਵੈਸੇ ਇਹੋ ਜਿਹੀ ਕੋਈ ਗੱਲ ਕਦੀ ਨਹੀਂ ਆਈ ਕਿ ਇਹ ਬੇਟੀ ਆ, ਇਹਨੂੰ ਨਹੀਂ ਪੜ੍ਹਾਉਣਾ ਜਾਂ ਕੋਈ ਇਹਦੇ ਤੇ ਖਰਚਾ ਕਰੇ, ਬੇਗਾਨਾ ਧਨ ਆ। ਇਹੋ ਜਿਹੀ ਕਦੀ ਵੀ ਮਨ 'ਚ ਗੱਲ ਨਹੀਂ ਆਈ। ਹਾਂ, ਬਸ ਇਹੀ ਆਇਆ ਵੀ ਜੇ ਪੜ੍ਹਨ ਵਾਲੀ ਹੈ ਤੇ ਇਹਨੂੰ ਸਪੋਰਟ ਕਰਨਾ ਹੈ ਜਿੱਥੋਂ ਤੱਕ ਹੋ ਸਕੇ। ਹਾਂਜੀ, ਸੋ ਉਹਦੇ ਪਾਪਾ ਨੇ ਕੀਤਾ ਉਹਨੂੰ ਸਪੋਰਟ। ਹਾਂ।
ਅਹ ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਬੇਟੀ ਦਾ ਕੀ ਨਾਮ ਹੈ, ਕਦੋਂ ਵਿਦੇਸ਼ ਗਈ ਸੀ, ਕਿਹੜਾ ਮੁਕਾਮ ਸੀ?
ਹਾਂਜੀ, ਬੇਟੀ ਦਾ ਨਾਂ ਕੋਮਲਜੀਤ ਕੌਰ ਹੈ ਤੇ ਉਹ ਦੋ ਹਜ਼ਾਰ ਸੋਲਾਂ ਦਸੰਬਰ ਦੇ ਵਿੱਚ ਗਈ ਸੀ ਤੇ ਜਨਵਰੀ ਦੇ ਵਿੱਚ ਸਟੱਡੀ ਸਟਾਰਟ ਕੀਤੀ ਸੀ ਉਹਨੇ। ਤੇ ਮੇਰਾ ਨਾਮ ਮਨਵੀਰ ਸਿੰਘ ਹੈ, ਪਿੰਡ ਸਾਡਾ ਹਰੜ ਕਲਾਂ, ਰਿਹਾਇਸ਼ ਸਾਡੀ ਹੁਣ ਅਜਨਾਲੇ ਆ ਜੀ।
ਹਾਂ, ਕਦੋਂ ਗਈ ਸੀ ਬੇਟੀ, ਕਿਹੜੀ ਪੜ੍ਹਾਈ ਕਰਕੇ ਗਈ ਸੀ ਤੇ ਅੱਜ ਕਿਹੜੀ ਜਿਹੜੀ ਅਹ, ਪੁਲਿਸ ਦੇ ਵਿੱਚ ਜਿਹੜਾ ਭਰਤੀ ਹੋਈ ਹੈ, ਕਿਹੜੇ ਅਫਸਰ?
ਬੇਟੀ ਗਈ ਸੀ ਬਿਜ਼ਨਸ ਮੈਨੇਜਮੈਂਟ ਦਾ ਲੈ ਕੇ ਗਈ ਸੀ। ਉਸ ਤਰ੍ਹਾਂ ਦੋ ਸਾਲ ਦਾ ਉਹਨੇ ਕੋਰਸ ਕੀਤਾ, ਉਹਦੇ ਬਾਅਦ ਫਿਰ ਇੱਕ ਉਹਨੇ ਡਿਗਰੀ ਕੀਤੀ ਸੀ ਤੇ ਬਾਈ ਚ ਉਹਦੀ ਪੀਆਰ ਹੋਈ ਮਈ 'ਚ, ਤੇ ਫਿਰ ਉਹਨੇ ਟਰਾਈ ਕੀਤੀ ਮਤਲਬ ਪੁਲਿਸ ਵਾਸਤੇ, ਸਿਕਿਉਰਿਟੀ ਦਾ ਕੰਮ ਕਰਦੀ ਰਹੀ ਪਹਿਲਾਂ ਤਿੰਨ ਸਾਲ, ਤੇ ਹੁਣ ਉਹਨੇ ਕਰੈਕਸ਼ਨਲ ਪੀਸ ਆਫੀਸਰ ਦੀ ਜਿਹੜੀ ਜੌਬ ਆ ਉਹਨੇ ਉੱਥੇ ਲਈ ਹੈ ਜੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਬੜੀ ਰੱਬ ਦੀ ਕਿਰਪਾ ਜੀ। ਜਿਹੜਾ ਅੱਜ ਕੱਲ੍ਹ ਬੱਚਿਆਂ ਨੂੰ ਕੰਮ ਮਿਲਣਾ ਮੁਸ਼ਕਲ ਹੋਇਆ ਪਿਆ ਉੱਥੇ। ਇਹ ਆ ਵੀ ਜਿਹੜੀ ਸਰਕਾਰੀ ਜੌਬ ਆ ਉਹ ਤੇ ਫਿਰ ਬੜੀ ਵਧੀਆ ਗੱਲ ਆ, ਅਗਾਂਹ ਪਰਿਵਾਰ ਵਾਸਤੇ ਵੀ ਬੈਨੀਫਿਟ ਆ, ਫਿਰ ਉਹਦੀ ਪੈਨਸ਼ਨ ਵੀ ਲੱਗੇਗੀ ਤੇ ਪੈਂਤੀ ਸਾਲ ਦੀ ਜੌਬ ਆ, ਫਿਰ ਅਗਾਂਹ ਤਰੱਕੀ ਦੇ ਪ੍ਰਮੋਸ਼ਨ ਦੇ ਚਾਂਸ ਵੀ ਹੈ ਨੇ, ਤੇ ਬੱਚਾ ਚਲੋ ਕੁਛ ਨਾ ਕੁਛ ਬਣਨਾ ਚਾਹੁੰਦਾ ਤੇ ਉਹਨੂੰ ਮੌਕਾ ਮਿਲ ਜਾਂਦਾ ਜੀ ਪੂਰਾ।
ਮਾਣ ਕਿੰਨਾ ਕੁ ਹੈ ਧੀ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕੀਤਾ ਤੁਹਾਡਾ?
ਹਾਂਜੀ, ਬੜੀ ਖੁਸ਼ੀ ਹੈ ਜੀ। ਧੀਆਂ ਨੂੰ ਆਪਾਂ ਵਿਤਕਰਾ ਕਰਦੇ ਹਾਂ, ਪਰ ਅਸੀਂ ਅੱਜ ਤੱਕ ਨਹੀਂ ਕੀਤਾ। ਪੜ੍ਹਾਈ ਦੇ ਵਿੱਚ ਵੀ ਉਹਨੂੰ ਪੂਰਾ ਮੌਕਾ ਦਿੱਤਾ, ਕਨੇਡਾ ਜਾਣ ਵਾਸਤੇ ਵੀ ਪੂਰਾ ਖਰਚ ਵੱਲੋਂ ਹਰ ਪੱਖ ਤੋਂ ਅਸੀਂ ਉਹਦੀ ਮਦਦ ਕਰਦੇ ਰਹੇ ਹਾਂ, ਤੇ ਮਤਲਬ ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ, ਸਾਨੂੰ ਸਗੋਂ ਬਹੁਤ ਖੁਸ਼ੀ ਆ ਵੀ ਅੱਜ ਉਹ ਇਸ ਮੁਕਾਮ ਤੇ ਪਹੁੰਚੀ ਆ, ਤੇ ਅਗਾਂਹ ਚਲੋ ਬੇਟਾ ਵੀ ਉਹਦੀ ਪ੍ਰੇਰਨਾ ਲੈ ਕੇ, ਹੋਰ ਧੀਆਂ ਵੀ ਪ੍ਰੇਰਨਾ ਲੈ ਕੇ ਤੇ ਅਗਾਂਹ ਵੱਧ ਸਕਦੀਆਂ ਜੀ।
ਲੱਗਦਾ ਅੱਜ ਦੇ ਸਮੇਂ ਵਿੱਚ ਕੁਝ ਲੋਕ ਅਜਿਹੇ ਹੈਗੇ ਨੇ ਜਿਹੜੇ ਅ, ਲੜਕੀਆਂ ਨੂੰ ਬੋਝ ਸਮਝਦੇ ਨੇ ਜਾਂ ਸਮਝਦੇ ਨੇ ਕਿ ਲੜਕੀਆਂ ਹਾਲਾਂਕਿ ਅੱਜ ਦੇ ਇਸ ਤਰੀਕੇ ਨਾਲ ਬਰਾਬਰ ਚੱਲ ਰਹੀਆਂ, ਤੁਸੀਂ ਕਿਸ
ਹਾਂਜੀ, ਸੋਚ ਹੈ ਜੀ ਆਪਣੀ, ਪਰ ਆਪਾਂ ਨੂੰ ਸਹੀ ਸੋਚ ਰੱਖਣੀ ਚਾਹੀਦੀ ਹੈ। ਲੜਕੀਆਂ ਸਗੋਂ ਲੜਕਿਆਂ ਨਾਲੋਂ ਵੀ ਵੱਧ ਖੁਸ਼ੀ ਦਿੰਦੀਆਂ ਵਾ, ਲੜਕਿਆਂ ਨਾਲੋਂ ਵੱਧ ਮਿਹਨਤ ਕਰਦੀਆਂ ਵਾ, ਨਾਂ ਵੀ ਕਮਾਉਂਦੀਆਂ ਵਾ ਤੇ ਮਾਂ ਪਿਓ ਦੀ ਸੇਵਾ ਵੀ ਕਰਦੀਆਂ। ਹਰ ਪੱਖ ਤੋਂ ਲੜਕੀਆਂ ਜਿਹੜੀਆਂ ਬੱਚਿਆਂ ਨਾਲ ਲੜਕਿਆਂ ਨਾਲੋਂ ਘੱਟ ਨਹੀਂ ਗੀਆਂ ਜੀ, ਸਗੋਂ ਲੜਕਿਆਂ ਨਾਲੋਂ ਅਗਾਂਹ ਹੀ ਨੇ, ਤੇ ਸਿਰਫ ਆਪਣੀ ਸਮਝ ਦਾ ਫਰਕ ਹੈ। ਅਸੀਂ ਤੇ ਅੱਜ ਤੱਕ ਨਹੀਂ ਕਦੇ ਵੀ ਸਮਝਿਆ ਤੇ ਉਹਨੂੰ ਲੜਕਿਆਂ ਵਾਂਗੂ ਹੀ ਹਰ ਪੱਖ ਤੋਂ ਹੀ ਮਦਦ ਵੀ ਕੀਤੀ ਆ ਤੇ ਉਹਨੇ ਚਲੋ ਕਰਕੇ ਵੀ ਦਿਖਾਇਆ ਵਾ। ਹਾਂਜੀ, ਤੇ ਸਾਨੂੰ ਤੇ ਖੁਸ਼ੀ ਹੈ ਬਹੁਤ।
ਫੋਨ ਤੇ ਗੱਲ ਹੋਈ, ਕਿੰਨੀ ਖੁਸ਼ੀ ਬੇਟੀ ਨੂੰ ਉੱਥੇ?
ਤੇ ਹਾਂਜੀ ਹਾਂਜੀ, ਬਹੁਤ ਜੀ, ਬੇਟੀ ਵੀ ਖੁਸ਼ ਆ ਤੇ ਉਹਨੂੰ ਇਹ ਆ ਵੀ ਮੈਂ ਕਿਸੇ ਮੰਜ਼ਿਲ ਤੇ ਪਹੁੰਚ ਗਈ ਆ। ਤੇ ਚਲੋ ਬੱਚਿਆਂ ਨੂੰ ਹੁੰਦਾ ਵਾ ਜੀ ਲਾਈਨ ਤੇ।
ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਅਜਨਾਲਾ ਸਾਡਾ ਸ਼ਹਿਰ ਹੈ ਜੀ। ਤੇ
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ, ਸਿਸਟਰ ਵੱਲੋਂ ਵੱਡਾ ਮੁਕਾਮ ਹਾਸਲ?
ਸਿਸਟਰ ਕਰੈਕਸ਼ਨਲ ਪੀਸ ਆਫੀਸਰ ਬਣ ਗਈ ਜੀ, ਬੜਾ ਮਾਣ ਵਾਲੀ ਗੱਲ ਆ। ਸਾਰੇ ਪਰਿਵਾਰ ਵਾਸਤੇ, ਸਾਰੇ ਏਰੀਆ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ। ਤੇ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਆ, ਸਪੋਰਟ ਕਰਨਗੇ ਕਾਫੀ।
ਕਿੰਨੀ ਕੁ ਖੁਸ਼ੀ ਹੈ ਜੀ ਭੈਣ ਨੇ ਨਾਮ ਰੋਸ਼ਨ ਕੀਤਾ, ਮਾਤਾ ਪਿਤਾ ਦਾ ਨਾਮ ਰੋਸ਼ਨ?
ਬਹੁਤ ਹੀ ਖੁਸ਼ੀ ਹੈ ਜੀ, ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੀ ਵਧੀਆ ਮੁਕਾਮ, ਉਹਨਾਂ ਦੀ ਮਿਹਨਤ ਨੂੰ ਫਲ ਲੱਗਾ ਜੀ।
ਹਾਂ, ਕਿਸ ਤਰੀਕੇ ਨਾਲ ਵਧਾਈ ਦੇਣ ਵਾਲੇ ਫੋਨ ਆ ਰਹੇ ਆ, ਕਿਸ ਤਰੀਕੇ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਹੀ, ਸਾਰੇ ਹੀ ਬਹੁਤ ਖੁਸ਼ ਹੈ ਜੀ। ਤੇ ਸਿਸਟਰ ਹੁਣਾਂ ਨਾਲ ਗੱਲ ਹੁੰਦੀ ਰਹਿੰਦੀ ਹੈ ਜੀ ਰੋਜ਼ ਹੀ, ਤੇ ਉਹ ਵੀ ਬਹੁਤ ਖੁਸ਼ ਆ, ਬਹੁਤ ਉਹਨਾਂ ਨੂੰ ਮਤਲਬ ਮੁਕਾਮ ਮਿਲ ਗਿਆ ਜੋ ਉਹ ਚਾਹੁੰਦੇ ਸੀ। ਉਹ ਕਾਫੀ ਦੇਰ ਤੋਂ ਟਰਾਈ ਕਰਦੇ ਆ ਨਾ, ਤੇ ਉਹਨਾਂ ਨੂੰ ਵੀ ਆਪਣੀ ਮਿਹਨਤ ਦਾ ਫਲ ਮਿਲਿਆ ਜੀ।
ਕੀ ਲੱਗਦਾ ਜਿਹੜੇ ਲੜਕੀਆਂ ਨੂੰ ਬੋਝ ਸਮਝਦੇ ਉਹਨਾਂ ਵਾਸਤੇ ਕਿਸ
ਉਹ ਡੈਡੀ ਜੀ ਹੁਣਾਂ ਦੱਸਿਆ, ਇਹਦੀ ਫਿਰ ਆਪੋ ਆਪਣੀ ਸੋਚ ਆ। ਬਾਕੀ ਉਹ ਗੱਲ ਸਹੀ ਆ ਵੀ ਜਿਹੜੀਆਂ ਬੇਟੀਆਂ ਨੇ ਉਹ ਵੱਧ ਤਰੱਕੀ ਕਰਦੀਆਂ, ਆਪਣੀ ਟੀਚੇ ਵੱਲ ਜ਼ਿਆਦਾ ਫੋਕਸ ਕਰਦੀਆਂ ਮੁੰਡਿਆਂ ਨਾਲੋਂ। ਤੇ ਬਾਕੀ ਚਲੋ ਸਾਰੇ ਆਪੋ ਆਪਣੇ ਵਧੀਆ ਜੀ।
ਲੱਗਦਾ ਸਾਰਿਆਂ ਨੂੰ ਲੜਕੀਆਂ ਨੂੰ ਮੌਕਾ ਦੇਣਾ ਚਾਹੀਦਾ ਹੈ?
ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ, ਜ਼ਰੂਰ ਮਿਲਣਾ ਚਾਹੀਦਾ ਜੀ। ਇਕੁਐਲਿਟੀ ਹੋਣੀ ਚਾਹੀਦੀ ਹੈ, ਬਿਲਕੁਲ।
ਕੀ ਹੁਣ ਸੁਪਨਾ ਕੀ ਆ? ਭੈਣ ਦੇ ਮਗਰ ਤਰੱਕੀ ਕਰਨੀ ਭੈਣ ਨੂੰ ਕਿ ਹੋਰ ਜੋਬ ਕਰਨੀ?
ਨਹੀਂ, ਆਪਾਂ ਵੇਖਾਂਗੇ ਜੀ ਤਰੱਕੀ, ਵੈਸੇ ਤਾਂ ਉਹੀ ਕਰਾਂਗੇ, ਪਰ ਬਿਜ਼ਨਸ ਵਿੱਚ ਥੋੜ੍ਹਾ ਜ਼ਿਆਦਾ ਇੰਟਰਸਟ ਹੈ ਆਪਣਾ।